ਸਤਿ ਸ਼੍ਰੀ ਅਕਾਲ ਜੀ, ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਨਸ਼ੇ ਨੇ ਘੁਣ ਵਾਂਗ ਖਾ ਲਿਆ, ਇਸ ਤਰੀਕੇ ਨਾਲ ਖੋਖਲਾ ਹੋ ਗਿਆ ਕਿ ਉੱਤੋਂ ਤਾਂ ਬੜਾ ਚੰਗਾ ਲੱਗ ਰਿਹਾ, ਪਰ ਵਿੱਚੋਂ ਜਿਹੜੀਆਂ ਜੜ੍ਹਾਂ ਗਲ ਚੁੱਕੇ ਨੇ। ਕਿਉਂਕਿ ਇਹ ਸਾਡਾ ਕਹਿਣ ਦਾ ਭਾਵ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਨ੍ਹਾਂ ਨੇ ਆਉਣ ਵਾਲਾ ਸਮਾਂ ਸੰਵਾਰਨਾ, ਅੱਜ ਉਹੀ ਨਸ਼ੇ ਦੀ ਦਲਦਲ ਵਿੱਚ ਧੱਸ ਕੇ ਆਪਣੀ ਜਵਾਨੀ ਤੱਕ ਰੋਲ ਲਈ ਹੈ। ਇਕੱਲੇ ਮੁੰਡਿਆਂ ਦੀ ਗੱਲ ਨਾ ਕੀਤੀ ਜਾਵੇ, ਕੁੜੀਆਂ ਵੀ ਕਿਤੇ ਘੱਟ ਨਜ਼ਰ ਨਹੀਂ ਆ ਰਹੀਆਂ। ਜਿਵੇਂ ਵੱਡੀ ਗਿਣਤੀ ਦੇ ਵਿੱਚ ਨਸ਼ੇ ਦੇ ਵਿੱਚ ਮੁੰਡੇ ਲਿਪਤ ਹੁੰਦੇ ਜਾ ਰਹੇ ਨੇ, ਤਾਂ ਦੂਜੇ ਪਾਸੇ ਕੁੜੀਆਂ ਵੀ ਚਿੱਟੇ ਦੇ ਨਸ਼ੇ ਦੀਆਂ ਆਦੀ ਹੋ ਰਹੀਆਂ ਨੇ। ਇੱਕ ਵੀਡੀਓ ਦਿਖਾਉਂਦੇ ਆ ਜਿਸ ਨੂੰ ਦੇਖ ਕੇ ਸੱਚੀ ਸਾਨੂੰ ਪੰਜਾਬ ਦੇ ਜਿਹੜੀ ਕਿ ਤਸਵੀਰ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਸ ਦੀ ਤਸਵੀਰ ਕਿਸੇ ਹੋਰ ਪਾਸੇ ਜਿਹੜੀ ਕਿ ਬਣਦੀ ਅ, ਨਜ਼ਰ ਆ ਰਹੀ ਹੈ। ਨੌਜਵਾਨ ਕੁੜੀਆਂ, ਹੱਟੀਆਂ ਖੱਟੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਕਿਹੜੇ ਗਲਤ ਰਾਹ ਦੇ ਉੱਤੇ ਪੈ ਗਈਆਂ ਕਿ ਅੱਜ ਉਹ ਨਸ਼ੇ ਦੀ ਓਵਰਡੋਜ਼ ਦੇ ਕਰਕੇ ਸੜਕਾਂ ਦੇ ਉੱਤੇ ਰੁਲਦੀਆਂ ਅ, ਨਜ਼ਰ ਆ ਰਹੀਆਂ ਨੇ। ਗੱਡੀ ਦੇ ਵਿੱਚ ਇੱਕ ਨੌਜਵਾਨ ਜਾ ਰਿਹਾ ਸੀ ਜਿਸ ਨੇ ਕਿ ਇਹ ਵੀਡੀਓ ਬਣਾਈ, ਹਾਲਾਤ ਦਿਖਾਏ ਨੇ। ਅਸੀਂ ਚਲੋ ਇਹਨਾਂ ਲੜਕੀਆਂ ਦੇ ਚਿਹਰੇ ਤਾਂ ਤੁਹਾਨੂੰ ਨਹੀਂ ਦਿਖਾਵਾਂਗੇ, ਪਰ ਤੁਹਾਨੂੰ ਇਹ ਜ਼ਰੂਰ ਦਿਖਾਵਾਂਗੇ ਕਿ ਕਿਵੇਂ ਦੇ ਹਾਲਾਤ ਜਿਹੜੇ ਕਿ ਲਗਾਤਾਰ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਨੇ। ਮੁੰਡੇ ਤਾਂ ਛੱਡੋ, ਹੁਣ ਕੁੜੀਆਂ ਵੀ ਵੱਡੀ ਗਿਣਤੀ ਵਿੱਚ ਨਸ਼ੇ ਦੀ ਲਿਪਤ ਵਿੱਚ ਜਿਹੜੇ ਕਿ ਲਿਪਟਦੀਆਂ ਨਜ਼ਰ ਆ ਰਹੀਆਂ ਨੇ। ਤਾਂ ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਵੇਖ ਮੇਰੇ ਕੁੜੀ ਹੋਵੇ ਨਸ਼ੇ ਕਰਨ ਪੈ ਗਈ ਵੇ।
ਦੇਸ਼ ਦੇ ਸਮਾਜ
ਨੇ ਰੋਂਦੇ ਮੱਤ ਨੂੰ।
ਰਲੇ ਚੋਰ ਠੱਗ ਨੇ।
ਵੇਖ ਮੇਰੇ ਕੁੜੀ ਹੋਵੇ ਨਸ਼ੇ ਕਰਨ ਪੈ ਗਈ ਵੇ।
ਦੇਸ਼ ਦੇ ਸਮਾਜ
ਨੇ ਰੋਂਦੇ ਮੱਤ ਨੂੰ।
ਰਲੇ ਚੋਰ ਠੱਗ ਨੇ।
ਕਿੱਧਰ ਨੂੰ ਜਾ ਰਿਹਾ ਸਾਡਾ ਪੰਜਾਬ, ਜਿੱਥੇ ਜਿਸ ਦੀਆਂ ਗੱਲਾਂ ਹੁੰਦੀਆਂ ਸੀ, ਚਰਚਾਵਾਂ ਤਾਂ ਚਲੋ ਹੁਣ ਵੀ ਹੁੰਦੀਆਂ ਨੇ, ਪਰ ਨਸ਼ੇ ਨੇ ਜਿਹੜਾ ਕਿ ਖੋਖਲਾ ਕਰਕੇ ਰੱਖ ਦਿੱਤਾ। ਪਤਾ ਨਹੀਂ ਕਿੰਨੀਆਂ ਕੁ ਮਾਵਾਂ ਨੇ ਜਿਨ੍ਹਾਂ ਦੀਆਂ ਕੁੱਖਾਂ ਹੁਣ ਤੱਕ ਸੁੰਨੀਆਂ ਹੋ ਗਈਆਂ ਨਸ਼ੇ ਦੇ ਕਰਕੇ, ਜਿਨ੍ਹਾਂ ਦੇ ਨੌਜਵਾਨ ਪੁੱਤ ਇਸ ਜਹਾਨੋਂ ਤੁਰ ਗਏ ਨੇ। ਦੂਜੇ ਪਾਸੇ ਹੁਣ ਨੌਜਵਾਨ ਮੁਟਿਆਰਾਂ ਧੀਆਂ ਵੀ ਇਹਨਾਂ ਗਲਤ ਰਾਹਾਂ ਦੇ ਉੱਤੇ ਪੈ ਗਏ ਨੇ। ਇਸ ਕਦਰ ਜਿਹੜਾ ਕਿ ਨਸ਼ਾ ਪੰਜਾਬ ਦੇ ਵਿੱਚ ਜਿਹੜੀ ਕਿ ਆਪਣੇ ਜੜ੍ਹਾਂ ਫੈਲਾ ਚੁੱਕਿਆ। ਤਾਂ ਸਵਾਲ ਪੁੱਛਾਂਗੇ ਕਿ ਜਿਸ ਤਰੀਕੇ ਦੇ ਨਾਲ ਨਸ਼ਾ ਸਾਡੇ ਪੰਜਾਬ ਦੇ ਵਿੱਚ ਵਧਿਆ ਹੋਇਆ, ਆਪਣੀਆਂ ਜੜ੍ਹਾਂ, ਆਪਣੇ ਪੈਰ ਮਜ਼ਬੂਤ ਕਰ ਲਏ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਨਸ਼ਾ ਖਤਮ ਹੋ ਸਕਦਾ ਹੈ? ਆਪਣੀ ਰਾਏ ਇਸ ਦੇ ਉੱਤੇ ਜ਼ਰੂਰ ਸਾਂਝੀ ਕਰਿਓ। Bureau report, Chankata news.